कमिश्र अमृतसर गुरप्रीत भुलर साहब के दिशा निर्देश हेठ पुलिस स्टेशन डी डिविजन ने एफ आई आर नंबर एटी टू जी बई ग्यारह दो हजार अंडर सैक्शन एक सौ तीन एक सौ नब्बे बी एन एस दर्ज हुई थी ਉਹਦੇ ਚ ਟੋਟਲ 10 ਦੋਸ਼ੀ ਗ੍ਰਿਫਤਾਰ ਕਰ ਲਏ ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22 11 ਦਾ ਆਸ਼ੀਸ਼ ਕੁਮਾਰ ਇਹਨੂੰ ਵੀ ਕੱਲ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ ਹੀ ਗ੍ਰਿਫਤਾਰ ਕੀਤਾ ਜੀ ਤੇ ਇਹ ਝਗੜਾ ਹੋਇਆ ਸੀ ਕੋਟ ਖਾਲਸਾ ਦੇ ਏਰੀਆ ਚ ਕੋਟ ਖਾਲਸਾ ਦੇ ਏਰੀਆ ਚ ਝਗੜਾ ਹੋਇਆ ਸੀਗਾ ਜੀ 21 11 24 ਨੂੰ ਦੀ ਰਾਤ ਨੂੰ ਤੇ ਉਹਦੇ ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ ਹੈ ਇਹ ਇਧਰ ਪੰਜ ਛੇ ਅਣਪਛਾਤੇ ਲੋਕਾਂ ਨਾਲ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ 10:30 ਵਜੇ ਉਸ ਤੋਂ ਬਾਅਦ ਹੈ 11:30 ਪਾਉਣੇ 12:00 ਵਜੇ ਆਪਣੇ ਦੋਸਤ ਸਾਗਰ ਨਾਲ ਦੋਦਲੈਂਡ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ ਉਹਨਾਂ ਨੇ ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਖਿਰਚ ਵਗਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪਤਾਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ ਤੇ ਜਿਹੜੇ ਦੋ ਅਸੀਂ ਹੁਣ ਕੱਲ ਰਏ ਸੀ ਤੇ ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ ਤੇ ਇਹ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ ਇਹ ਤੋਂ ਇੱਕ ਕਿਰਤ ਬਰਾਮਦ ਹੋਈ ਹੈ ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ ਅ ਦਰਪਨ ਆਸ਼ੀਸ਼ ਤੇ ਸਨੀ ਇਹ ਰਿਟੇਡ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਜੀ ਤੇ ਜਿਹੜਾ ਆਸ਼ੀਸ਼ ਹੈ ਉਹਦੇ ਤੇ ਇੱਕ ਐਫ ਆਈ ਆ ਨੰਬਰ 50 ਹੈਗੀ ਹੈ ਪੁਲਿਸ ਸਟੇਸ਼ਨ ਨੀਵੀਂ ਡਿਵੀਜ਼ਨ 14 5 2023 ਦੀ 295 323 ਆਈ ਪੀ ਸੀ ਸਰ ਬਜਾਰ ਰੰਜਿਸ਼ ਕੀਤੀ ਸੀ ਉਹ ਅਸੀਂ ਹੋਰ ਵੀ ਬੰਦੇ ਨਾਮਿਨੇਟ ਕੀਤੇ ਆ ਅਨ ਆਈਡੈਂਟੀਫਾਈਡ ਹਲੇ ਬਜਾਰ ਰੰਜਿਸ਼ ਸਨੂਪ ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਫੜੇ ਜਾਣਗੇ ਤੇ ਅਸੀਂ ਦੱਸ ਸਕਾਂਗੇ ਸਰ ਇਹਨਾਂ ਨੇ ਦੱਸਿਆ ਨਹੀਂ ਵੀ ਕਿਉਂ ਕੀਤਾ ਝਗੜਾ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ ਇਹ ਬੇਸਿਕਲੀ ਜਿਹੜਾ ਹੈਗਾ ਗੌਰਵ ਹੈ ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਉਹਦੇ ਨਾਲ ਐਸੋਸੀਏਟਿਡ ਸੀਗੇ ਚਾਰ-ਪੰਜ ਮਿੰਟ ਉਹ ਹਲੇ ਅਸੀਂ ਪੁੱਛਗੇ ਚ ਕਰ ਰਹੇ ਆਂ ਪਰ ਉਹ ਕਹਿੰਦੇ ਕਿ ਸਾਡਾ ਕੋਈ ਫਰੈਂਡ ਹੈਗਾ ਉਹਨਾਂ ਨਾਲ ਸਾਡਾ ਝਗੜਾ ਸੀ ਜੀ ਤਾਂ ਸਰ ਫੋਨ ਤੱਕ ਕਿੰਨੇ ਨੋਜ਼ਵਾਨਾਂ ਤੇ ਜਿਹੜਾ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ ਤੇ ਉਹ ਕਿੰਨੇ ਦੀ ਗ੍ਰਿਫਤਾਰੀ ਮੇਰੇ ਸਾਡੇ ਹਲੇ ਅਸੀਂ ਤਿੰਨ ਰੈਸਟ ਕੀਤੇ ਆ ਜੀ ਤੇ ਉਹਨਾਂ ਚੋਂ ਇੱਕ ਤਾਂ 22 ਤਰੀਕ ਨੂੰ ਹੀ ਅਰੈਸਟ ਹੋ ਗਿਆ ਸੀ ਉਸੇ ਰਾਤ ਨੂੰ ਉਹ ਤੇ ਦੋ ਅਸੀਂ ਕੱਲ ਕੀਤੇ ਆ ਇੱਕ ਐਫਆਈਆ ਨੰਬਰ 131 ਹੈ 13 11 2023 ਦੀ ਅੰਡਰ ਸੈਕਸ਼ਨ 302 307 ਤੇ ਇਹਦਾ ਕਰਾਸ ਕੇਸ ਨੰਬਰ 38 ਡੇਟਡ 8 1 2024 ਉਹਦੇ ਵਿੱਚ ਅ ਪਹਿਲਾਂ ਵੀ ਅਸੀਂ 24 ਅਕਿਊਜ਼ ਅਰੈਸਟ ਕਰ ਚੁੱਕੇ ਹਾਂ ਇੱਕ ਅਸੀਂ ਹੁਣ ਕੱਲੀ ਇੱਕ ਅਕਿਊਜ਼ ਰੈਸਟ ਕੀਤਾ ਉਹ ਹੈ ਨਵਦੀਪ ਸਿੰਘ ਲਾਇ ਸ਼ੇਰਾ ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕਦਮੇ ਆਲਰੇਡੀ ਚੱਲ ਰਹੇ ਐ ਉਹਨਾਂ ਪੰਜ ਮੁਕਦਮਿਆਂ ਚੋਂ ਇਹ ਦੋ ਮੁਕਦਮੇ ਇੱਕ ਐਫਆਈਆ ਨੰਬਰ 68 ਹੈ ਉਹ ਤੇ ਐਫਆਈਆ ਨੰਬਰ 193 ਐ ਈ ਡਿਵੀਜ਼ਨ ਦੀ ਹੈਗੀ 68 ਤੇ ਉਹਦੇ ຊੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਹੀ ਪੀਓ ਹੈਗਾ ਜੀ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕਦਮੇ ਵਿੱਚ 6 ਪਿਸਤਲ ਤੇ ਇੱਕ ਰਾਈਫਲ ਤੇ 24 ਕਯੂਜ਼ ਪਹਿਲਾਂ ਹੀ ਅਸੀਂ 24 ਕਯੂਜ਼ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ ਛੇ ਤਸਵੀਰਾਂ ਮਰਡਰ ਦੀ ਸੀਗੀ ਜੀ 302 300 ਸਰ ਦੀ ਜੀ ਹਾਂਜੀ ਹਾਂਜੀ ਦੇਖੋ